ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਅੱਜ ਵੀਰ ਰਮਣੇ ਦੇ ਘਰੇ ਆਇਆ। ਨੌਜਵਾਨ ਵੀਰ ਹੈ, ਵਪਾਰ ਦਾ ਕੰਮ ਕਰਦਾ। ਪੁਰਾਣਾ ਸਮਾਂ ਹੀ ਹੋ ਗਿਆ ਵਪਾਰ ਦਾ ਕੰਮ ਕਰਦੇ ਨੂੰ ਤੇ ਪੁਰਾਣਾ ਸਮਾਂ ਹੀ ਹੋ ਗਿਆ ਆਪਣੇ YouTube channel ਤੇ ਵੀਰ ਦੀਆਂ ਅਪਲੋਡ ਵੀਡੀਓ ਹੁੰਦਿਆਂ ਨੂੰ। ਰੈਗੂਲਰ ਹੀ ਆਪਣੇ ਚੈਨਲ ਤੇ ਵੀਰ ਦੀਆਂ ਵੀਡੀਓ ਅਪਲੋਡ ਹੁੰਦੀਆਂ। ਰਾਏਕੋਟ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਸਾਰਿਆਂ ਨਾਲੋਂ ਵੀਰ ਰਮਣੇ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਜਿਹੜੇ ਭੈਣ ਭਰਾ ਪੁਰਾਣੇ ਸਮੇਂ ਦੇ ਆਪਣੇ ਨਾਲ ਜੁੜੇ ਆ, ਵੀਡੀਓ ਵੇਂਹਦੇ ਹੀ ਆ ਵੀਰ ਦੀਆਂ। ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਸਸਤੇ ਹੁੰਦੇ ਆ ਵੀਰ ਰਮਣੇ ਦੇ। ਡੇਲੀ ਪਸ਼ੂ ਆਉਂਦੇ ਆ ਬਹੁਤ ਗਿਣਤੀ 'ਚ। ਅੱਜ ਦੀ ਵੀਡੀਓ ਦੇ ਵਿੱਚ ਨਗ ਤੁਹਾਨੂੰ ਸੱਤ ਅੱਠ ਵਿਖਾਉਣੇ ਆ, ਇਨਫੋਰਮੇਸ਼ਨ ਲੈ ਦੇਣਾ, ਬਿਲਕੁਲ ਸਸਤੇ ਮੁੱਲ ਦੇ ਪਸ਼ੂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦਾ,
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਜੀ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਕਿੰਨੇ ਨਗ ਰਮਣੇ?
ਵੀਰੇ ਅੱਜ ਸੀਗੇ ਨਗ ਅੱਠ, ਇੱਕ ਬੱਸੀ ਵੀਰੇ ਸਵੇਰੇ ਸਾਜਰੇ ਚਲੀ ਗਈ, ਤਿੰਨ ਆ ਬੱਸੀਆਂ ਵਿਕ ਗਈਆਂ।
ਹੂੰ ਅੱਛਾ, ਵੇਗੀਆਂ,
ਹਾਂ, ਤਿੰਨ ਬੱਸੀਆਂ ਵੀਰੇ ਵਿਕ ਚੁੱਕੀਆਂ ਗਾ ਤੇ ਹੁਣ ਇਸ ਟਾਈਮ ਆ ਚਾਰ ਨਗ ਦਿਖਾਵਾਂਗੇ,
ਯਾਨੀ ਕਿ ਜੇ ਘੰਟਾ ਕੁ ਪਹਿਲਾਂ ਮੈਂ ਆਉਂਦਾ ਫਿਰ ਅੱਠ ਨਗ ਮਿਲਣੇ ਸੀ।
ਫਿਰ ਅੱਠ ਨਗ ਮਿਲਣੇ ਤੁਹਾਨੂੰ ਵੀਰੇ, ਅੱਠ ਨਗ ਮਿਲਣੇ ਸੀਗੇ।
ਹੁਣ ਚਾਰ ਵਗ ਗਏ ਆ, ਚਾਰ ਰਹਿ ਗਏ ਆ।
ਚਾਰ ਚਾਰ ਬਹਿ ਕੇ ਚਾਰ ਹੈਗੇ ਆ। ਹਾਂਜੀ ਹਾਂਜੀ ਵੀਰੇ ਬੱਸੀ ਸਟਾਰਟ ਕਰ ਲੈਂਦੇ ਆ ਛੋਟੀ ਤੋਂ।
ਕਿਹੜੇ ਪਾਸੇ ਲੱਗੀ ਫਿਰ? ਠੀਕ ਹੈ। ਅੱਜ ਹੈਗਾ ਨਾਲ ਆਫਰ ਹੈਗੀ ਕਿ ਨਹੀਂ ਅੱਜ?
ਨਹੀਂ ਵੀਰੇ ਅੱਜ ਆਫਰ ਹੈ ਨਹੀਂ ਯਾਰ, ਕੋਈ ਬੱਸੀ ਵੱਡੀ ਯਾਰ, ਆਪਦੀ ਮਹਿੰਗੀ ਲਈ ਹੋਈ ਆ। ਕੋਈ ਗੱਲ ਨਹੀਂ, ਜੇ ਹਾਂ ਬੰਦਾ ਕੋਈ ਤਿੰਨੇ ਲੈ ਲੂ ਫਿਰ ਦੇ ਵੀ ਦੇਵਾਂ, ਕੋਈ ਗੱਲ ਨਹੀਂ ਯਾਰ।
ਠੀਕ ਹੈ। ਅੱਛਾ, ਜੇ ਵੱਡੀਆਂ ਤਿੰਨੇ ਵਹਿੜਾਂ ਲੈ ਲੂ ਤੇ ਨਾਲ ਦੇ ਦਿਆਂਗੇ।
ਤਿੰਨੇ ਹਾਂ ਤਿੰਨ ਹੀ ਬਣਾਂਗਾ, ਜੇ ਤਿੰਨੇ ਲੈ ਲੂ ਆਪਾਂ ਦੇ ਵੀ ਦੇਵਾਂਗੇ, ਕੋਈ ਚੱਕਰ ਨਹੀਂਗਾ।
ਦੱਸੀਏ ਇਹਦੇ ਬਾਰੇ।
ਇਹਦੀ ਵੀਰੇ ਸੱਤ ਕੁ ਮਹੀਨੇ ਉਮਰ ਆ ਤੇ ਐਵੇਂ ਆਪਾਂ ਵੀਰੇ ਕਹੀ ਜਾਈਏ ਵੀ ਉਹ ਟੀਕੇ ਦੀ ਉਹ ਟੀਕੇ ਦੀ, ਆਪਾਂ ਨੂੰ ਨਹੀਂ ਪਤਾ।
ਹੂੰ ਠੀਕ ਹੈ, ਹਾਂ ਸਹੀ ਹੈ।
ਠੀਕ ਨਹੀਂ ਗੱਲ, ਜਿਹੜੀ ਹੁੰਦੀ ਹੈ ਚੀਜ਼ ਆਪਾਂ ਉਹ ਦੱਸਾਂਗੇ, ਕਿਉਂਕਿ ਮੈਂ ਰਾਤ ਹਨੇਰੇ ਹੋਏ ਲੈ ਕੇ ਆਇਆ ਡੰਗਰ, ਮੈਨੂੰ ਤੇਜ਼ੀ ਸੀ, ਮੈਂ ਪੁੱਛਿਆ ਨਹੀਂਗਾ।
ਹੂੰ ਠੀਕ ਹੈ।
ਉਦੋਂ ਐਂ ਚਾੜ ਕੇ ਨੰਦਾ ਨਿਬੜੀਏ ਕੰਮ।
ਕਿੰਨੇ ਦੇ ਦੇਣੀ?
ਇਹ ਵੀਰੇ ਦੇ ਦਾਂਗੇ ਅੱਠ ਹਜ਼ਾਰ ਦੀ, ਸੱਤ ਮਹੀਨੇ ਉਮਰ, ਹਜ਼ਾਰ ਰੁਪਇਆ ਮਹੀਨੇ ਬੈਠਾ।
ਅੱਠ ਹਜ਼ਾਰ, ਸੱਤ ਮਹੀਨੇ ਉਮਰ ਹੈ। ਸਹੀ ਹੈ। ਦੋਸਤੋ, ਸੱਤ ਮਹੀਨੇ ਦੀ ਉਮਰ ਹੈ, ਅੱਠ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਹੈ।
ਬਾਕੀ ਥਣ ਵੀਰੇ ਚਾਰ ਹੀ ਆ,
ਠੀਕ ਹੈ। ਜੇ ਕੋਈ ਭੈਣ ਭਰਾ ਅੱਗੇ ਵੀਰ ਦੀ ਇੱਕ ਆਫਰ ਹੁੰਦੀ ਹੈ, ਇੱਕ ਵੱਛੀ ਨਾਲ ਵੀਰ ਫ੍ਰੀ ਦਿੰਦਾ ਹੁੰਦਾ। ਤੇ ਅੱਜ ਵੀ ਵੀਰ ਪਹਿਲਾਂ ਤਾਂ ਵੀਰ ਦਾ ਦੇਣ ਦਾ ਕੋਈ ਇਰਾਦਾ ਨਹੀਂ ਸੀ, ਉਹ ਮੈਂ ਹੀ ਪੁੱਛ ਲਿਆ ਤੇ ਵੀਰ ਕਹਿੰਦਾ ਚਲੋ ਕੋਈ ਗੱਲ ਨਹੀਂ ਦੇ ਦਿਆਂਗੇ।
ਥਣ ਚਾਰ ਚਾਰ ਹੀ।
ਚਾਰ ਹੀ ਥਣ, ਜੇ ਕੋਈ ਤਿੰਨੇ ਵਹਿੜਾਂ ਲੈ ਲੂ ਤੇ ਇਹ ਨਾਲ ਵੱਛੀ ਫ੍ਰੀ ਦੇ ਦਿਆਂਗੇ। ਕੱਲੀ ਸੱਤ ਹਜ਼ਾਰ ਦੀ ਵੀਰ ਕਹਿੰਦਾ ਦੇਵਾਂਗੇ। ਵੀਰ ਕਹਿੰਦਾ ਆਪਦੀ ਮਹਿੰਗੀ ਲਈ ਹੈ। ਵੀਰ ਨੇ ਪਹਿਲਾਂ ਤਾਂ ਨਾ ਕਰਤੀ ਸੀ, ਪਰ ਚਲੋ ਹਾਂ ਕਰਤੀ ਹੁਣ ਦੇ ਦੂ ਵੀਰ।
ਕਿਉਂਕਿ ਵੀਰੇ ਬਸ ਵੀਰੇ ਬੱਸੀਆਂ ਦੀ ਗਾਹਕੀ ਬਹੁਤ ਆ, ਬੱਸੀਆਂ ਬਾਹਰ ਨੂੰ ਬਹੁਤ ਜਾ ਰਹੀਆਂ ਗਾ, ਉਹਦੇ ਕਰਕੇ ਵੀਰੇ ਬੱਸੀ ਨਿਕਲਦੀ ਨਹੀਂ, ਇੱਕ ਅੱਧੀ ਮਸਾਂ ਹੀ ਮਿਲਦੀ ਆ।
ਹਾਂ ਹਾਂ ਹੂੰ ਇਹ ਤਾਂ ਗੱਲ ਸਹੀ।
ਅੱਗੇ ਵੀਰੇ ਆਪਣੇ ਕਿੰਨੀਆਂ ਖੜੀਆਂ ਹੁੰਦੀਆਂ, ਇੱਕ ਦੋ ਪਹਿਲਾਂ ਵੀ ਲਿਆ ਕੇ ਰੱਖ ਲੈਂਦੇ, ਹੁਣ ਹੈ ਹੀ ਨਹੀਂ ਕੋਈ।
ਹਾਂ,
ਅੱਜ ਵੀਰੇ ਆਪਣਾ ਵੱਡੀ ਬੈਡ ਦੀ ਬਣਾ ਲਈ ਵੀਡੀਓ।
ਇਹਦਾ ਕਹਿਣਾ ਮੈਂ ਸੂਆ ਦੋ ਨੰਬਰ ਦਾ।
ਇਹਨੇ ਵੀਰੇ ਦੂਜੇ ਸੂਏ ਸੂਣਾ ਗਾ।
ਕਿੰਨੇ ਕੁ ਦਿਨ ਲੈ ਜੂ?
ਇਹਦੇ ਵੀਰੇ ਮੰਨ ਕੇ ਚੱਲੋ ਦਸ ਦਿਨ ਬਾਕੀ ਪਏ ਆ। ਜਮਾ ਵੀਰੇ ਇੱਧਰ ਦੀ ਬੱਸੀ ਆ, ਕੱਦ ਕਾਠ ਵੀ ਵੱਡਾ, ਜਾਨ ਵੀ ਪ੍ਰਾਣ ਬਹੁਤ ਆ ਵੀਰੇ ਬੱਸੀ ਦੇ ਵਿੱਚ।
ਕਿੰਨਾ ਕੁ ਦੁੱਧ ਕੱਢ, ਕਿੰਨਾ ਕੁ ਦੁੱਧ ਦੇ ਦੂ?
ਇਹ ਵੀਰੇ ਦੁੱਧ ਦੇ ਦੂ ਬੱਸੀ ਪੰਦਰਾਂ ਸੋਲਾਂ ਕਿਲੋ।
ਜਾਇਜ਼ ਜਿਹਾ ਮੁੱਲ ਰਮਣੇ, ਗਰਮੀ ਬਹੁਤ ਆ।
ਵੀਰੇ ਮੁੱਲ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ, ਛਿਆਲੀ ਹਜ਼ਾਰ ਦੀ ਦੇ ਦਾਂਗੇ ਆਪਾਂ, ਚਾਲੀ ਤੇ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਤੇ ਛੇ। ਦੁੱਧ ਕਿੰਨਾ ਕੱਢ ਜੂ?
ਦੁੱਧ ਵੀ ਪੰਦਰਾਂ ਤੋਂ ਬਾਹਰ ਚੱਲੂਗੀ।
ਦਿਨ ਕਿੰਨੇ ਦੱਸਿਆ?
ਦਸ ਵੀਰੇ।
ਕੱਢੀਏ ਬਾਹਰ ਨੂੰ। ਦੋਸਤੋ ਦੂਜੇ ਸੂਏ ਸੂੰਦੀ ਆ, ਲੋਕਲ ਵੱਛੀ ਲਈ ਆ ਵੀਰ ਕਹਿੰਦਾ, ਜਰਸੀ ਨਸਲ ਦੀ ਵਹਿੜ ਆ, ਕੱਦ ਕਾਠ ਵਾਲੀ, ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਜਰਸੀਆਂ ਦੇ ਮੁਕਾਬਲੇ ਪੂਰਾ ਵੱਡਾ ਕੱਦ ਹੈ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ, ਜਾਨ ਵਾਲੀ ਵੱਛੀ ਆ। ਰਵਣੇ ਦਾ ਛੇ ਫੁੱਟ ਕੱਦ ਤੇ ਖਿੱਚੀ ਫਿਰਦੀ ਆ ਅਮਰੂਦਾਂ ਦੀ ਰੇਹੜੀ ਵਾਂਗੂ ਰਵਣੇ ਨੂੰ। ਅੱਠ ਦਸ ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਦੁੱਧ ਪੰਦਰਾਂ ਸੋਲਾਂ ਕਿਲੋ ਪਿਆ ਜੂ ਤੇ ਦੁੱਧ ਆਊ ਮੱਝ ਵਰਗਾ ਚਿੱਟਾ ਜਮਾ, ਪੀਣ 'ਚ ਵੀ ਬਹੁਤ ਮਿੱਠਾ ਹੁੰਦਾ ਜਰਸੀਆਂ ਦਾ ਦੁੱਧ।
ਦੇਖ ਵੀਰੇ, ਬਾਕੀ ਵੀਰੇ ਲੇਵਾ ਵੀ ਫਿਟਿੰਗ ਵਾਲਾ ਗਾ।
ਹਾਂ, ਠੋਸ ਨਿੱਗਰ ਹਵਾਨਾ, ਕੰਪੈਕਟ ਅਡਰ ਦੀ ਆ। ਮੁੱਲ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਵੀਰ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਛੋੜ ਕਰ ਦੂ, ਬੇਫਿਕਰ ਹੋ ਕੇ ਆ ਜਾਓ। ਥਣ ਗੁਲਾਬੀ ਆ, ਗੈਪ 'ਚ ਲੱਗੇ ਹੋਏ ਆ, ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣ, ਵਿਹੜੇ ਦੇ ਵਿਚਾਲੇ ਖੜਾ ਕੇ ਚਵਾਈ ਕਰ ਲਿਓ ਭਾਵੇਂ।
ਬਾਕੀ ਵੀਰੇ ਸਾਊ ਸੀਲ ਬਹੁਤ ਆ।
ਇਹ ਜਰਸੀਆਂ ਦੀ ਇਹੀ ਖਾਸੀਅਤ ਹੈ ਕਿ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਪੀਣ 'ਚ ਮਿੱਠਾ ਹੁੰਦਾ ਤੇ ਸੀਲ ਫੁੱਲ ਹੁੰਦੀਆਂ ਬੱਕਰੀਆਂ ਵਰਗੀਆਂ। ਭਾਵੇਂ ਜਵਾਕ ਚੋਈ ਜਾਣ, ਬੰਦੇ ਚੋਲਣ, ਬੁੜੀ ਚੋਲੇ, ਭਾਵੇਂ ਦਸਾਂ ਸਾਲਾਂ ਦਾ ਜਵਾਕ ਚੋਲੇ ਤੇ ਭਾਵੇਂ ਅੱਸੀਆਂ ਸਾਲਾਂ ਦੀ ਬਜ਼ੁਰਗ ਮਾਤਾ ਜਾਂ ਬਜ਼ੁਰਗ ਬਾਪੂ ਚੋਲੇ, ਲੱਤ ਵੀ ਨਹੀਂ ਇਹ ਕਰਮ ਵਾਲੀਆਂ ਚੱਕਦੀਆਂ। ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਘਰੇ ਦੁੱਧ ਪੀਣ ਨੂੰ, ਹੋਈ ਤਾਂ ਦੱਸਿਓ। ਆਹ ਤਿੰਨ ਸੇਲ ਹੋ ਗਈਆਂ। ਜੇ ਘੰਟਾ ਕੁ ਪਹਿਲਾਂ ਵੀਡੀਓ ਬਣਾਉਂਦੇ ਅੱਠਾਂ ਨਾਗਾਂ ਦੀ ਬਣਾਉਣੀ ਸੀ, ਪਰ ਚਾਰ ਵਹਿੜਾਂ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈਆਂ ਤੇ ਹੁਣ ਚਾਰ ਰਹਿ ਗਈਆਂ।
ਬਾਕੀ ਸਭ ਤੋਂ ਵੀਰੇ ਵੱਡੀ ਵਹਿੜ ਆ, ਜਿੰਨੀਆਂ ਗਾਵਾਂ ਆਪਣੇ ਘਰ ਦੇ ਵਿੱਚ ਵੇਚਣ ਵਾਲੀਆਂ ਸਭ ਤੋਂ ਵੱਡੀ ਵਹਿੜ ਆ।
ਹਾਂ ਹਾਂ ਜਿੰਨੀਆਂ ਵਹਿੜਾਂ ਵੀਰ ਕਹਿੰਦਾ ਘਰੇ ਆਪਣੀਆਂ ਸੇਲ ਕਰਨ ਵਾਲੀਆਂ ਜਾਂ ਆਹ ਤਿੰਨ ਸੇਲ ਹੋ ਗਈਆਂ, ਸਾਰੀਆਂ ਨਾਲੋਂ ਵੱਡੀ ਵਹਿੜ ਆ ਜਿਹੜੀ ਆਪਾਂ ਦੋ ਨੰਬਰ ਤੇ ਵਿਖਾਈ ਆ। ਮੁੱਲ ਜਮਾਂ ਜਾਇਜ਼ ਚਾਲੀ ਤੇ ਛੇ ਛਿਆਲੀ ਹਜ਼ਾਰ, ਹੋਰ ਕਿਸੇ ਦੇ ਹੁੰਦੀ ਪਚਵੰਜਾ ਹਜ਼ਾਰ ਮੁੱਲ ਆਉਣਾ ਬਾਈ ਕਹਿੰਦਾ।
ਮੈਂ ਨਾ ਬੰਦਾ ਵੀਡੀਓ ਤਸੱਲੀ ਕਰਕੇ ਆਵੇ, ਕਿਸੇ ਨੇ ਪੰਜਾਹ ਪਚਵੰਜਾ ਤੋਂ ਘੱਟ ਮੁੱਲ ਹੀ ਨਹੀਂ ਕਰਨਾ।
ਹਾਂ, ਇਹ ਤੇਰੀ ਗੱਲ ਪੱਕੀ ਆ।
ਹਾਂਜੀ ਵੀਰੇ।
ਤਿੰਨ ਨੰਬਰ ਤੇ ਆ ਜਾਈਏ ਰਮਣੇ ਜਰਸੀ ਦੇ
ਇਹ ਵੀਰੇ ਦੋ ਦੰਦ ਬੱਸੀ ਆ, ਦੋਂਦੀ ਆ ਵੀਰੇ।
ਦੋਂਦੀ, ਠੀਕ ਹੈ,
ਇਹ ਵੀਰੇ ਆਪ ਏ ਬੀ ਐਸ ਦੇ ਡੈਨਮਾਰਕ ਲੱਗਿਆ ਹੋਇਆ ਗਾ। ਇਹ ਵੀਰੇ ਇੱਕੋ ਘਰੋਂ ਜੋੜਾ ਹੀ ਲਿਆ ਬੱਸੀਆਂ, ਫਾਰਮ ਦੇ ਵਿੱਚੋਂ ਖੁੱਲੀਆਂ ਫਿਰਦੀਆਂ ਆਈਆਂ ਗਾ।
ਡੱਬੀ ਤੇ ਜਰਸੀ।
ਹਾਂ, ਇੱਕੋ ਘਰੋਂ ਲਿਆ ਵੀਰੇ।
ਦੋਸਤੋ ਆਹ ਜੋੜਾ ਵੀਰ ਕਹਿੰਦਾ ਇੱਕੋ ਫਾਰਮ ਚੋਂ ਲਿਆ। ਕਿੰਨੇ ਚਿਰ ਦੀ ਗੱਭਣ ਇਹ ਕਿ ਤਿਆਰ ਆ?
ਇਹਦਾ ਵੀਰੇ ਮਹੀਨਾ ਬਾਕੀ ਪਿਆ ਗਾ, ਇੱਕ ਮਹੀਨਾ।
ਇੱਕ ਮਹੀਨੇ ਦੀ ਕੱਚੀ। ਕਿੰਨਾ ਕੁ ਦੁੱਧ ਕੱਢ ਜੂ?
ਵੀਰੇ ਦੁੱਧ ਅਗਲੇ ਦੀ ਸੇਵਾ ਡਿਪੈਂਡ ਹੈ, ਜੈਸਾ ਨਾ ਬੱਸੀ ਦੀ ਕੁਆਲਿਟੀ ਆ ਚੌਦਾਂ ਪੰਦਰਾਂ ਕਿਲੋ ਦੇਣਾ ਚਾਹੀਦਾ।
ਹੂੰ, ਸਹੀ ਹੈ।
ਬਾਕੀ ਮੇਨ ਚੀਜ਼ ਸੇਵਾ, ਕੀ ਪਤਾ ਬੰਦਾ ਅਠਾਰਾਂ ਵੀ ਲੈਵੇ, ਕੀ ਪਤਾ ਅੱਠ ਹੀ ਰਹੇ।
ਆ ਆ ਕੀਤੀ ਗੱਲ ਝੋਟਿਆ ਲੱਖ ਰੁਪਈਏ ਦੀ, ਭਾਵੇਂ ਬਾਈ ਕਹਿੰਦਾ ਹੋ ਸਕਦਾ ਅੱਠ ਕਿਲੋ ਹੀ ਰਹਿ ਜੇ, ਹੋ ਸਕਦਾ ਅਠਾਰਾਂ ਕਿਲੋ ਪਿਆ ਜੇ। ਦੁੱਧ ਦੇਣਾ ਤਾਂ ਵੀਰ ਕਹਿੰਦਾ ਸੇਵਾ ਨੇ ਆ। ਪਹਿਲਾ ਸੂਆ, ਦੋ ਦੰਦ ਵੱਛੀ।
ਆ ਜਾ ਵੀਰੇ, ਨਿਕਲ ਅੰਦਰ ਅੰਦਰ ਹੀ ਨਿਕਲ।
ਲਿਓਟੀ ਕਰਮਾਂ ਦੀ ਬਹੁਤ ਚੰਗੀ ਆ। ਇੱਕ ਮਹੀਨਾ ਹਜੇ ਡੇਟ ਮੁਤਾਬਕ ਵੀਰ ਕਹਿੰਦਾ ਕੱਚੀ ਆ। ਜਰਸੀ ਨਸਲ ਦੀ ਫੁੱਲ ਜਾਤ ਵਾਲੀ ਵੱਛੀ, ਨਵਾਂ ਹਾਣ, ਪਹਿਲਾ ਸੂਆ, ਦੋ ਦੰਦ, ਦੋਂਦੀ ਵੱਛੀ, ਵਜਨ ਵਜਨ ਬਹੁਤ। ਇੱਕ ਮਹੀਨਾ ਪਿਆ, ਇੱਕ ਮਹੀਨਾ ਤੁਸੀਂ ਵਧੀਆ ਸੇਵਾ ਕਰ ਲਓਗੇ। ਗੱਟਾ ਟ੍ਰਾਂਜੈਕਸ਼ਨ ਦਾ ਪੈ ਜੇ ਇਹਨੂੰ ਕਾਰਗਲ ਦਾ ਬਾਈ ਸੌ ਵਾਲਾ, ਸੋਹਣਾ ਹਵਾਨਾ ਤਿਆਰ ਕਰਕੇ ਸੂ।
ਬਾਕੀ ਵੀਰੇ ਬੱਸੀ ਦਾ ਲੇਵਾ ਫਾੜੀ ਵਾਲਾ ਗਾ, ਲੇਵਾ ਬੱਸੀ ਦਾ ਬਹੁਤ ਸੋਹਣਾ ਗਾ ਵੀਰੇ।
ਹਾਂ
ਬਾਕੀ ਐ ਬੱਸੀ ਨੂੰ ਥਣ ਬਹੁਤ ਚੰਗਾ ਲੱਗਿਆ।
ਹਾਂ
ਮੇਨ ਚੀਜ਼ ਐ ਦੰਦਾਂ ਦੇ ਵਿੱਚ ਇਹ ਦੋ ਦੰਦ ਆ।
ਹੂੰ ਜਾਇਜ਼ ਮੁੱਲ।
ਹਾਂ, ਬਾਕੀ ਵੀਰੇ ਦੇਖ ਅਗਾੜੀ ਕਿੱਥੇ ਤੱਕ ਆ ਵੀਰੇ ਬੱਸੀ।
ਹੂੰ ਇਹ ਤਾਂ ਗੱਲ ਹੈਗੀ, ਜਾਇਜ਼ ਜਿਹਾ ਮੁੱਲ ਰਮਣੇ।
ਹਾਂ ਵੀਰੇ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ।
ਹਾਂ, ਪੰਤਾਲੀ ਦੇ ਦਾਂਗੇ।
ਦੋਸਤੋ ਚਾਲੀ ਤੇ ਪੰਜ ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦੂੰਗਾ। ਥਣ ਪੂਰਾ ਚੰਗਾ, ਇੱਕ ਮਹੀਨੇ ਦੀ ਕੱਚੀ ਆ, ਮਹੀਨਾ ਅਗਲਾ ਦੱਬ ਕੇ ਸੇਵਾ ਕਰ ਲੇ। ਅਮਰੀਕਨ ਵਹਿੜਾ ਵਰਗਾ ਲੇਵਾ ਤਿਆਰ ਕਰਕੇ ਸੂ। ਇੱਕ ਗੱਟਾ ਟ੍ਰਾਂਜੈਕਸ਼ਨ ਦਾ ਪਾ ਦੇ ਬਾਈ ਸੌ ਵਾਲਾ ਗੱਟਾ ਤੇ ਗੋਲ ਹੋ ਜੂ ਵੱਛੀ, ਨਾਲੇ ਲੇਵਾ ਲਾਊ ਬਹੁਤ।
ਲਓ ਵੀਰੇ, ਢਿੱਡਾਂ ਢੁੱਡਾਂ ਬੱਸੀ ਦੀਆਂ ਬਹੁਤ ਜ਼ਿਆਦਾ ਆ ਵੀਰੇ।
ਹਾਂ ਥਣ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ। ਚਾਲੀ ਤੇ ਦੋ ਬਿਆਲੀ ਹਜ਼ਾਰ ਦੇ।
ਵੀਰੇ ਫੋੜ ਸਾਗ ਦਾ ਕਿਸੇ ਦੇ ਆਪਾਂ ਨੂੰ ਪੁੱਛਣ ਦੀ ਲੋੜ ਹੀ ਨਹੀਂ ਹੁੰਦੀ, ਆਪਾਂ ਲੈਂਦੇ ਨਹੀਂ ਫੋੜ ਸਾਗ ਦਾ।
ਸਹੀ ਆ
ਬੱਸੀ ਹੋਵੇ ਗਾਂ ਹੋਵੇ, ਕਿਸੇ ਦੀ ਨਹੀਂ ਹੋਣੀ ਆਪਣੀ।
ਦੋਸਤੋ, ਵੱਛੀ ਹੋਵੇ ਵਹਿੜ ਹੋਵੇ, ਵੀਰ ਕਹਿੰਦਾ ਕੋਈ ਮਰਜ਼ੀ ਨਾਗ ਹੋਵੇ, ਫੂਟ ਫੂਟ ਵਾਲਾ ਨਗ ਤਾਂ ਵੀਰ ਕਹਿੰਦਾ ਆਪਾਂ ਲੈਂਦੇ ਹੀ ਨਹੀਂ, ਕੁਆਲਿਟੀ ਵਾਲਾ ਨਗ ਲੈਂਦੇ ਆ। ਫੁੱਲ ਸੁਨੱਖੀ ਆ, ਏ ਬੀ ਐਸ ਦੀ ਆਪ ਆ, ਡੈਨਮਾਰਕ ਤੋਂ ਅੱਗੇ ਗੱਭਣ ਆ। ਆਹ ਤੇ ਤਿੰਨ ਨੰਬਰ ਤੇ ਚਾਰ ਨੰਬਰ ਜੋੜਾ ਇੱਕੋ ਫਾਰਮ ਚੋਂ ਲਿਆ। ਡੱਬੀ ਬਾਰੇ ਵੀ ਦੱਸਦੇ ਰਹਿਣੇ ਆ।
ਵੀਰੇ ਇਹ ਮੂੰਹੋਂ ਚਾਰ ਦੰਦ ਹੋ ਗਈ।
ਉਹ ਦੋਂਦੀ ਹੈ ਚੌਕੀ।
ਹਾਂ, ਚੌਕ ਦੰਦ ਕੱਢੇ ਹੋਏ ਆ ਇਹਦੇ ਬੱਸੀ ਦੇ।
ਠੀਕ ਆ।
ਇਹਦਾ ਵੀਰੇ ਇੱਕ ਮਹੀਨਾ ਬਾਕੀ ਪਿਆ, ਇਹ ਵੀ ਮਹੀਨੇ ਦੀ ਆ ਵੀਰੇ।
ਉਹ ਵੀ ਮਹੀਨੇ ਦੀ, ਇਹ ਵੀ ਮਹੀਨੇ ਦੀ ਕੱਚੀ।
ਵੀਰੇ ਇਹਦੇ ਲੱਗਿਆ ਸੈਕਸਡ ਸੀਮਨ ਜਰਸੀ ਦਾ।
ਠੀਕ ਆ, ਸਹੀ ਆ,
ਉਹ ਬੰਦੇ ਜਿਹੜੇ ਫਾਰਮ ਵਾਲੇ ਆ, ਉਹ ਕਹਿੰਦੇ ਵੀ ਅਸੀਂ ਪਹਿਲੇ ਸੂਏ ਬੱਸੀ ਦੇ ਜਰਸੀ ਦੇ ਟੀਕੇ ਭਰਾਉਂਦੇ ਹੁੰਦੇ ਆ, ਵੀ ਗਾਂ ਸੌਖੀ ਸੂ ਪੈਂਦੀ ਆ।
ਠੀਕ ਸਹੀ ਆ। ਕਿੰਨਾ ਕੁ ਦੁੱਧ ਕੱਢ ਜੂ?
ਵੀਰੇ ਬੱਸੀ ਨੂੰ ਰੁੱਤ ਮੂਹਰੇ ਚੰਗੀ ਆਉਂਦੀ ਆ, ਬੱਸੀ ਨੂੰ ਅਠਾਰਾਂ ਵੀਹ ਕਿਲੋ ਦੇਣਾ ਚਾਹੀਦਾ ਗਾ।
ਜੇ ਅੱਜ ਮੁੱਲ ਦੱਸ ਦੇ ਇਹਦਾ ਵੀ।
ਅੱਜ ਬਾਬਿਆਂ ਤੋਂ ਪੁੱਛ ਕੇ ਆਏ ਸਾਰੇ ਦਾ ਇੱਕੋ ਮੁੱਲ ਆ ਵੀ ਪੰਤਾਲੀ ਦੇ ਦਾਂਗੇ, ਇਹ ਵੀ ਪੰਤਾਲੀ ਦੇ ਦਾਂਗੇ।
ਇਹ ਵੀ ਪੰਤਾਲੀ ਦੀ। ਦੋਸਤੋ ਬਾਈ ਕਹਿੰਦਾ ਮੈਂ ਬਾਬਿਆਂ ਦੇ ਜਾ ਕੇ ਆਇਆ ਅੱਜ, ਇਹ ਵੀ ਪੰਤਾਲੀ ਦੀ।
ਹੱਸ ਹੱਸ ਰਹੇ ਹੋ ਨਾ, ਸੱਚੀ ਕਹਿੰਦੇ।
ਹਾਸੇ ਦੀਆਂ ਗੱਲਾਂ ਬਾਈ ਕਹਿੰਦਾ ਪਿਛਲੀ ਵੀਡੀਓ 'ਚ ਮੈਂ ਕਹਿੰਦਾ ਸੀਗਾ ਕਿ ਹਰੇਕ ਵੈੜ ਦੇ ਓਨਾ ਹੀ ਮੁੱਲ ਕਰੀ ਜਾਂਦਾ, ਕਿਤੇ ਬਾਬੇ ਦੇ ਤਾਂ ਨਹੀਂ ਜਾ ਕੇ ਆਇਆ। ਅੱਜ ਰਮਣੇ ਨੇ ਆਪ ਹੀ ਗੋਲ ਕਰਤਾ, ਪਹਿਲਾਂ ਹੀ ਗੱਲ ਕਹਿ ਕਿ ਬਾਬੇ ਦੇ ਜਾ ਕੇ ਆਇਆ। ਇਹ ਵੀ ਬਿਆਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਵੀਰੇ, ਪੰਤਾਲੀ ਪੰਤਾਲੀ ਹਜ਼ਾਰ।
ਦੋ ਨੰਬਰ ਵੀ ਪੰਤਾਲੀ ਦੀ, ਚਾਰ ਨੰਬਰ ਵੀ ਪੰਤਾਲੀ ਦੀ।
ਦੋ ਤਿੰਨ ਵੀ ਪੰਤਾਲੀ ਦੀ, ਚਾਰ ਵੀ ਪੰਤਾਲੀ ਦੀ।
ਅੱਛਾ, ਤਿੰਨੇ ਵਹਿੜਾ ਪੰਤਾਲੀ ਪੰਤਾਲੀ ਹਜ਼ਾਰ ਦੀਆਂ।
ਵੀਰੇ ਦੋ ਨੰਬਰ ਦਾ ਛਿਆਲੀ ਕੀਤਾ ਸੀ, ਤੁਸੀਂ ਕਹਿੰਦੇ ਆਪਾਂ ਤਿੰਨਾਂ ਦੀ ਪੰਤਾਲੀ ਪੰਤਾਲੀ ਨਾਲ ਦੇ ਦਾਂਗੇ।
ਠੀਕ ਆ, ਦੋ ਨੰਬਰ ਵੀ ਪੰਤਾਲੀ ਦੀ, ਤਿੰਨ ਨੰਬਰ ਵੀ ਪੰਤਾਲੀ ਦੀ, ਚਾਰ ਨੰਬਰ ਵੀ ਪੰਤਾਲੀ ਦੀ ਤੇ
ਚਾਰ ਨੰਬਰ ਵੀ ਕਿਸੇ ਨੂੰ ਮੁੱਲ ਪੁੱਛਣ ਦੀ ਲੋੜ ਹੀ ਨਾ ਹੋਵੇ, ਸਾਰਿਆਂ ਦਾ ਪੰਤਾਲੀ ਪੰਤਾਲੀ ਹੋਈ ਆ।
ਪੰਤਾਲੀ ਪੰਤਾਲੀ। ਤੇ ਜੇ ਕੋਈ ਤਿੰਨੇ ਲੈ ਲੂ, ਉਹ ਸੱਤ ਹਜ਼ਾਰ ਵਾਲੀ ਨਾਲ ਦੇ ਦੇਣੀ ਆਪਾਂ, ਅੱਠ ਹਜ਼ਾਰ ਵਾਲੀ।
ਅੱਠ ਹਜ਼ਾਰ ਵਾਲੀ ਵੀਰੇ ਉਹ ਫ੍ਰੀ,
ਦੋਸਤੋ ਇੱਕ ਹੋਰ ਆਫਰ ਹੈ, ਪੰਤਾਲੀ ਪੰਤਾਲੀ ਹਜ਼ਾਰ ਦੀਆਂ ਦੇਣੀਆਂ ਦੋ, ਤਿੰਨ ਤੇ ਚਾਰ ਨੰਬਰ ਵਹਿੜਾਂ। ਤੇ ਜੇ ਕੋਈ ਤਿੱਖੜੀ ਲੈ ਲੈਂਦਾ ਤੇ ਚੌਖੜੀ ਤੁਹਾਨੂੰ ਆਪ ਹੀ ਰਮਣੇ ਨੇ ਬਣਾ ਦੇਣੀ, ਉਹ ਨਾਲ ਦੇ ਦੇਣੀ ਇੱਕ ਨੰਬਰ ਅੱਠ ਹਜ਼ਾਰ ਵਾਲੀ ਵੱਛੀ।
ਟੈਂਪੂ ਦਾ ਮਾਲ ਪੂਰਾ ਹੋ ਜੂ।
ਹਾਂ ਸਹੀ ਆ, ਰੌਣਕ ਲੱਗ ਜੂ ਅਗਲੇ ਦੇ ਘਰੇ। ਚੌਥੀ ਵੱਛੀ ਨਾਲ ਫ੍ਰੀ ਦੇ ਦੇਣੀ ਆ। ਸਾਰੀਆਂ ਪੰਤਾਲੀ ਪੰਤਾਲੀ ਹਜ਼ਾਰ ਦੀਆਂ। ਦੋ ਨੰਬਰ ਉਧਰ ਵੱਡੀ ਜਰਸੀ ਖੜੀ, ਉਹਦਾ ਮੁੱਲ ਕੀਤਾ ਸੀ ਚਾਲੀ ਤੇ ਛੇ ਛਿਆਲੀ ਹਜ਼ਾਰ, ਉਹ ਵੀ ਪੰਤਾਲੀ ਦੀ ਦੇ ਦੇਣੀ ਆ।
ਤਿੰਨ ਵਹਿੜਾਂ ਪੰਤਾਲੀ ਪੰਤਾਲੀ ਵਾਲੀਆਂ ਕੋਈ ਲੈ ਲੂ।
ਨਹੀਂ ਵੀਰੇ, ਜਵਾਨੀ ਵਾਲੀਆਂ ਬੱਸੀਆਂ ਜੇ ਬੰਨੀਆਂ ਆਈਆਂ ਹੁੰਦੀਆਂ ਨਾ, ਇਹਨਾਂ ਨੇ ਖੜਨਾ ਨਹੀਂ ਸੀ।
ਹਾਂ ਹਾਂ,
ਖੁੱਲੀਆਂ ਫਿਰਦੀਆਂ ਆਈਆਂ, ਟੌਰ ਨਾਲ ਖੜੀਆਂ ਗਾ। ਅਗਲਾ ਕਹਿ ਜਾਂਦਾ ਹਰੇਕ ਹੀ ਫਾਰਮ ਚੋਂ ਲੈ ਕੇ ਆਇਆ।
ਸਹੀ ਆ।
ਹੁਣ ਆ ਵੀ ਖੜੀਆਂ ਵੀਰੇ, ਆਪਾਂ ਉਹ ਨਹੀਂ ਕਹਿਤਾ। ਉਹ ਬੱਸੀ ਆਈ ਆ ਜ਼ਰੂਰ ਫਾਰਮ ਦੇ ਵਿੱਚੋਂ, ਉਹ ਵੀ ਬੈਗੀ ਮੈਂ ਬੰਨਤੀ ਜਿਹੜੀ ਇਧਰੋਂ ਦੋ ਨੰਬਰ ਤੇ ਖੜੀ ਆ, ਜਿਹਦੇ ਪੀਲਾ ਕਾਲਾ ਪਟਾ, ਉਹ ਬੱਸੀ ਆਈ ਆ।
ਹੂੰ, ਸਹੀ ਆ, ਠੀਕ ਆ,
ਉਹ ਮੈਂ ਹੁਣ ਤਾਂ ਬੰਨੀ ਆ ਵੀ ਕਿਉਂਕਿ ਆਪਾਂ ਵੇਚਤੀ, ਬੰਦਿਆਂ ਦੇ ਪੈਸੇ ਆ ਗਏ।
ਸਹੀ ਆ, ਸਹੀ ਆ। ਬੰਦਿਆਂ ਦੇ ਪੈਸੇ ਆ ਗਏ।
ਹਾਂਜੀ,
ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਆ। ਜੇ ਤੁਸੀਂ ਕੋਈ ਭੈਣ ਭਰਾ ਤਿੰਨ ਨਗ ਲੈ ਲੈਂਦਾ ਤੇ ਇੱਕ ਨੰਬਰ ਵੱਛੀ ਨਾਲ ਤੁਹਾਨੂੰ ਫ੍ਰੀ ਦੇ ਦੇਣੀ ਆ। ਤਿੰਨੇ ਵੱਛੀਆਂ ਚਾਰੇ ਨਗ ਪੂਰੇ ਟੌਪ ਦੇ, ਮੁੱਲ ਜਮਾਂ ਜਾਇਜ਼ ਪੰਤਾਲੀ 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 ਹਜ਼ਾਰ, ਇੱਕ ਨਾਲ ਬੱਚਾ ਅੱਠ ਹਜ਼ਾਰ ਵਾਲਾ ਤੁਹਾਨੂੰ ਫ੍ਰੀ ਦੇ ਦੇਣਾ। ਬਿਲਕੁਲ ਸਸਤੇ ਮੁੱਲ ਦੀਆਂ ਚਾਰ ਵਹਿੜਾਂ, ਨਵਾਂ ਹਾਣ, ਚੰਗੇ ਦੁੱਧ ਵਾਲੀਆਂ, ਨਾਲੇ ਬਾਕੀ ਅੱਗੇ ਵਧੀਆ ਰੁੱਤ 'ਚ ਸੂਣਾ, ਮਹੀਨੇ ਨੂੰ ਸੂਣਾ ਇਹਨਾਂ ਨੇ।
ਬਾਕੀ ਜਿਹੜੇ ਬੱਸੀਆਂ ਦੇ ਨਾ ਲੇਵੇ ਆ, ਸਾਰੀਆਂ ਬੱਸੀਆਂ ਦੇ ਬਹੁਤ ਸੋਹਣੇ ਲੇਵੇ ਆ, ਐ ਟੈਟ ਲੇਵੇ ਆ, ਮਟੈਟ ਸੁਣਨ ਵਾਲੇ ਲੇਵੇ ਆ।
ਹਾਂ ਹੂੰ ਹੂੰ
ਦੇਖੋ ਚਿੱਟੀ ਬੱਚੀ ਮਾਰ ਦੋਵੇ ਲੇਵਾ ਦੇਖੋ।
ਹੂੰ ਠੋਸ ਨਿੱਗਰ ਹਵਾਨੇ ਆ।
ਹਾਂ, ਠੋਲ ਇਹੀ ਵੀਰੇ ਦੁੱਧ ਦਿੰਦੀਆਂ ਬੈੜਾਂ। ਜੇ ਟੁੱਟਮਾ ਲੇਵਾ ਉਹ ਦਿਖਾਵਾ ਵੱਧ ਹੁੰਦਾਗਾ, ਪਰ ਉਹ ਦੁੱਧ ਨਹੀਂ ਦਿੰਦੀਆਂ।
ਹਾਂ ਹਾਂ, ਇਹ ਤਾਂ ਗੱਲ ਸਹੀ ਹੈ। ਬਿਲਕੁਲ ਸਸਤੇ ਮੁੱਲ ਦੀਆਂ ਚਾਰ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕੋਈ ਕੱਲੀ ਕੱਲੀ ਲੈ ਲੈਂਦਾ ਥੋੜਾ ਥੋੜਾ ਮਾਣ ਹੋ ਜੂ, ਜੇ ਕੋਈ ਤਿੱਖੜੀ ਲੈ ਲੈਂਦਾ ਚੌਖੜੀ ਆਪ ਹੀ ਬਣਾ ਦੇਣੀ, ਉਹ ਨਾਲ ਇੱਕ ਗਿਫਟ ਦੇ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਜਾਇਜ਼ ਮੁੱਲ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਸਤਿ ਸ੍ਰੀ ਅਕਾਲ।